45 49 ਨੜੀ ਨਵੇਂ ਇਧਰ ਦੇਖ ਮੇਰੇ ਵੱਲ ਦੇਖ ਛੱਡ ਛੱਡ ਥੇ ਕਿ ਹੋਇਆ ਵਾ ਵ ਮਸਲਦੇ ਆ ਜੋ ਰਾਜ ਜਿਹੜਾ ਫੋਟੋ ਲੈ ਕੇ ਆਸੋ ਮੇਰਾ ਹੱਥ ਦੇਖ ਰਿਹਾ ਵਾ ਵ ਬਾਨ ਕੀ ਹੋਈ ਨਾ ਕੋਈ ਨਾ ਨਹੀਂ ਸਹੀ ਆ ਪਹਿਲਾ ਪਹਿਲਾ ਬਾਈ ਲੋ ਡੀਪੀ ਵੀ ਠੀਕ ਬੀਬੀ ਉਹ ਲਾਈਮ ਫਿਰ ਇਧਰ ਆ ਗਿਆ ਕਿੰਨੇ ਲੈ ਮੁੰਡੇ ਡਾਕਟਰ ਨੇ ਬਈ ਨਾ ਨਾ ਸਹੀ ਆਵਾਜ਼ ਕਰਮ ਕਰ ਨੂੰ ਕਰਮ ਮਰੀਆਂ ਆ ਖਾਣੀਆਂ ਉਹ ਕਰਮ ਕਰ ਦਿਓ ਜੀ ਹੱਥ ਹੱਥ ਬੱਤਾਂ ਵੀ ਦੀਆਂ ਰੱਖੋ ਹੱਥ ਸਿੱਧਾ ਰੱਖਦੇ ਬਈ ਥੱਲੇ ਥੱਲੇ ਕਰ ਲੈ ਸਿੱਧਾ ਠੋਠੇ ਹੱਥ ਸਿੱਧਾ ਰੱਖਾ ਹੱਥ ਸਿੱਧਾ ਰੱਖਣਾ ਨਾ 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 ਹਿੱਲੀ ਨਾ ਹਿੱਲੀ ਨਾ ਕਾਲੀ ਮਾਲ ਦੇਤਾ ਦੀ ਨਾ ਮਾਲ ਨੇ ਵੀ ਰਫ ਨੂੰ ਨੀ ਦੰਦੁਰ ਕੋ ਨਹੀਂ ਮੂੰਹ ਖੁੱਲਦਾ ਪਿਆ ਬਸ ਬਸ ਦੰਦਲੀ ਸੀ ਹੁਣ ਖੁੱਲਿਆ ਵੀਰੇ ਮੱਧਮੱਧ ਪੀਓ ਪਾਣੀ ਪੁਣੀ ਕੋਪਾ ਦੀ ਕਰਾ ਥੋੜਾ ਗਲਾਸ ਲਿਆ ਥੋੜਾ ਬਣਾ ਥੋੜਾ ਬੰਨਾ ਡੋਰ ਕਰ ਲੈ ਨਾ ਪਾਣੀ ਕਰਮ ਜਾਈਗਾ ਬੱਚੇ ਕੋ ਕਰਮ ਕਰੀ ਕੋਪਾ ਗਲਾਪਾ ਆ ਸਰ ਕੀ ਹੋਇਆ ਸੀ ਖਨੋਰੀ ਬਾਰਡਰ ਦੇ ਇੱਕ ਕਿਸਾਨ ਜਿਹੜਾ ਅਸੀਂ ਜੀ ਸਾਰਾ ਰੂਟੀਨ ਚੈੱਕਅਪ ਕਰਦੇ ਪਏ ਸੀ ਬੀਪੀ ਸ਼ੂਗਰ ਚੈੱਕਅਪ ਕਰਦੇ ਪਏ ਸੀ ਇਹਨਾਂ ਦਾ ਔਰ ਵੇਟ ਚੈੱਕਅਪ ਕਰਦੇ ਪਏ ਸੀ ਵਾਈਟਲ ਚੈੱਕਅਪ ਹੁੰਦੇ ਪਏ ਸੀ ਆ ਸਾਡੀ ਟੀਮ ਅੱਗੇ ਸੀਗੀ ਤੇ ਸਾਨੂੰ ਪਿੱਛੇ ਪਤਾ ਲੱਗਿਆ ਕਿ ਇੱਕੇ ਦਮ ਇਹਨਾਂ ਦੇ ਜਿਹੜੇ ਹਾਲਾਤ ਵਿਗੜ ਗਏ ਇੱਕੇ ਦਮ ਇਹਨਾਂ ਨੂੰ ਜਿਹੜਾ ਚੱਕਰ ਆਉਣਾ ਸਟਾਰਟ ਹੋ ਗਿਆ ਡਿੱਗ ਪਏ ਗਿਰ ਗਏ ਜਿਹਨੂੰ ਮਿਰਗੀ ਦਾ ਦੌਰਾ ਕਹਿੰਦੇ ਆ ਉਹ ਹੋਇਆ ਫਿਰ ਇਹਨਾਂ ਦੇ ਫੋਟੋਇਜ਼ ਕੀਤੇ ਗਏ ਕਿਉਂਕਿ ਸਾਨੂੰ ਸਟ੍ਰਿਕਟ ਆਰਡਰ ਹੈ ਕਿ ਇਹਨਾਂ ਨੂੰ ਕੋਈ ਮੈਡੀਸਿਨ ਨਹੀਂ ਦੇਣੀ ਇਹਨਾਂ ਵੱਲੋਂ ਵੀ ਇਹੀ ਆ ਜ ਪਲਾਂਦੀ ਸਾਡੀ ਪੱਕੀ ਲੱਗੀ ਹੋਈ ਆ ਫਿਰ ਇਹਨਾਂ ਦਾ ਫੁਟੇਜ ਕੀਤਾ ਗਿਆ ਫੁਟੇਜ ਕਰਨ ਤੋਂ ਬਾਅਦ ਮ사ਜ ਕੀਤੀ ਗਈ ਮ사ਜ ਕਰਨ ਦੇ ਨਾਲ ਨਾਲ ਇਹਨਾਂ ਦੀ ਚੈਸਟ ਥੋੜੀ ਜੀ ਦੱਬੀ ਗਈ ਔਰ ਦੰਦ ਕੜਿੱਕਾ ਜਿਹੜਾ ਉਹਨੂੰ ਖੋਲਣਾ ਬਹੁਤ ਜ਼ਰੂਰੀ ਸੀ ਉਹ ਖੋਲਿਆ ਥੋੜੀ ਜੀ ਝਾਗ ਆਈ ਮੂੰਹ ਚੋਂ ਸਾਫ਼ ਕੀਤੀ ਮੁੜ ਕੇ ਉਹਦੀ ਸਟੇਬਿਲਟੀ ਬਣੀ 5-10 ਮਿੰਟ ਬਾਅਦ ਉਹਨਾਂ ਦਾ ਚੈੱਕਅਪ ਹੋਇਆ ਜਿਹੜਾ ਉਹਨਾਂ ਦਾ ਬੀਪੀ ਵੀ ਲੋ ਆਇਆ ਥੋੜਾ ਜਿਹਾ ਉਹ ਚੀਜ਼ਾਂ ਬਹੁਤ ਖਤਰਨਾਕ ਹੋ ਜਾਂਦੀਆਂ ਜਦੋਂ ਕਿਸੇ ਦੀ ਮੈਡੀਸਿਨ ਚੱਲਦੀ ਹੋਵੇ ਔਰ ਉਹ ਅੰਸ਼ਣ ਤੇ ਬੈਠ ਜਾਣ ਉਦੋਂ ਕੰਟਰੋਲ ਦੇ ਵਿੱਚ ਨਹੀਂ ਰਹਿਣੀਆਂ ਚੀਜ਼ਾਂ ਬਹੁਤੇ ਬ ਤਾਂ ਨੂੰ ਹੋਰ ਵੀ ਕੋਈ ਮੈਡੀਸਿਨਾਂ ਲੱਗੀਆਂ ਹੋਈਆਂ ਕਿਸੇ ਨੂੰ ਪਹਿਲਾਂ ਤੋਂ ਮਿਰਗੀ ਦੇ ਦੌਰੇ ਦੀ ਕੋਈ ਸ਼ਿਕਾਇਤ ਆ ਉਹਨਾਂ ਦਾ ਹੀ ਦਵਾਈ ਲੱਗੀ ਹੋਈ ਆ ਉਹ ਦਵਾਈ ਰੂਟੀਨ 'ਚ ਖਾਣੀ ਪਊਗੀ ਜੇ ਬੰਦ ਕਰਤੀ ਤਾਂ ਉਹ ਖਤਰਨਾਕ ਆ ਮੈਨੂੰ ਲੱਗਦਾ ਵੀ ਇਹ ਜਿਹੜੀ ਅੱਜ ਦੀ ਹਾਲਾਤ ਬਣੇ ਨੇ ਇਹ ਤੋਂ ਵੀ ਬੱਤਰ ਹੋ ਸਕਦੇ ਆ ਕੱਲ ਦੇ ਆਉਣ ਵਾਲੇ ਦਿਨਾਂ ਦੇ ਵਿੱਚ ਕਿਉਂਕਿ ਇਹ ਬਜ਼ੁਰਗ ਉਹ ਨੇ ਜਿਨ੍ਹਾਂ ਦੀ ਏਜ 80+ ਆ ਕਿਸੇ ਦੀ ਕਈ ਉਹ ਜੇ ਨੌਜਵਾਨ ਨੇ ਜਿਨ੍ਹਾਂ ਦੀ ਮੈਡੀਸਿਨ ਲੱਗੀ ਹੋਈ ਆ ਕੋਈ ਨਾ ਕੋਈ ਬਿਮਾਰੀਆਂ ਉਹਨਾਂ ਨੂੰ ਜੈਨੇਟਿਕਲੀ ਐ ਇਹ ਚੀਜ਼ ਬੜੀ ਖਤਰਨਾਕ ਆ